Mansa police ਨੇ ਨਸ਼ੇ ਦੇ ਖਿਲਾਫ ਮੁਹਿੰਮ ਨੂੰ ਲੈ ਕੇ ਚਾਰ ਨੌਜਵਾਨਾਂ ਦੇ ਕੋਲੋਂ ਦੋ ਸੌ ਅੱਸੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਮਾਨਸਾ ਦੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਦੱਸਿਆ ਗਿਆ ਕਿ ਸਰਦੂਲਗੜ੍ਹ ਦੇ ਵਿੱਚ ਪੁਲਿਸ ਗੱਡੀ ਦੇ ਵਿੱਚ ਸਵਾਰ ਪੁਲਿਸ ਨੇ ਚਾਰ ਨੌਜਵਾਨਾਂ ਦੀ ਤਲਾਸ਼ੀ ਲਈ ਤੇ ਉਹਨਾਂ ਦੇ ਕੋਲੋਂ ਦੋ ਸੌ ਅੱਸੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਇਹ ਨੌਜਵਾਨ ਹਰਿਆਣਾ ਦੇ ਰਸਤੇ ਵਾਲੇ ਅ, ਸੀਗੇ ਔਰ ਨਸ਼ੇ ਦੀ ਡਿਲੀਵਰੀ ਕਰਨ ਗਏ ਸੀਗੇ ਔਰ ਪੁਲਿਸ ਨੇ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਉਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਇਸ ਪੂਰੇ ਮਾਮਲੇ ਦੇ ਵਿੱਚ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਣ ਵਾਲੀ ਹੈ। ਇਹ ਹੈਰੋਇਨ ਕਿੱਥੇ ਲੈ ਕੇ ਜਾ ਰਹੇ ਸੀ, ਕਿੱਥੇ ਸਪਲਾਈ ਕਰਨੀ ਸੀ, ਹੋਰ ਨੌਜਵਾਨ ਇਹਨਾਂ ਦੇ ਨਾਲ ਕਿਹੜੇ ਸੰਪਰਕ ਦੇ ਵਿੱਚ ਨੇ, ਇਸ ਬਾਰੇ ਪੂਰੀ ਜਾਣਕਾਰੀ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਆ ਇਕੱਠੀ ਕੀਤੀ ਜਾਣ ਵਾਲੀ ਹੈ। ਤੇ ਦੱਸ ਦਈਏ ਕਿ ਆਏ ਦਿਨ ਹੁਣ ਲਗਾਤਾਰ ਹੀ ਅਜਿਹੀਆਂ ਚੀਜ਼ਾਂ ਸੁਰਖੀਆਂ ਦਾ ਵਿਸ਼ਾ ਬਣੀਆਂ ਰਹਿੰਦੀਆਂ ਨੇ, ਜਿੱਥੇ ਵੱਡੇ ਪੱਧਰ ਦੇ ਉੱਤੇ ਨਸ਼ਾ ਤਸਕਰੀ ਜਿਹੜੀ ਆ ਕੀਤੀ ਜਾਂਦੀ ਹੈ। ਪੁਲਿਸ ਦੇ ਵੱਲੋਂ ਇਹਨਾਂ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਤੇ ਨਾਲ ਦੀ ਨਾਲ ਵੱਡੇ ਪੱਧਰ ਦੇ ਉੱਤੇ ਅ, ਖੁਲਾਸੇ ਵੀ ਜਿਹੜੇ ਪ੍ਰਸ਼ਾਸਨ ਨੇ ਕਰ ਦਿੱਤੇ ਨੇ। ਤਾਂ ਮੌਕੇ ਤੇ ਪ੍ਰਸ਼ਾਸਨ ਨੇ ਜੀ ਕੁਝ ਬਿਆਨਬਾਜ਼ੀ ਕੀਤੀ ਹੈ, ਉਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹਨਾਂ ਨੌਜਵਾਨਾਂ ਨੂੰ ਪ੍ਰਸ਼ਾਸਨ ਨੇ ਗ੍ਰਿਫਤਾਰ ਕੀਤਾ ਹੈ। ਨਸ਼ੇ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਜੋ ਹੈ ਐਕਸ਼ਨ ਲੈ ਲਿਆ। ਤੇ ਦਰਅਸਲ ਦੱਸ ਦਈਏ ਕਿ ਤਾਂ ਹੁਣ ਮਾਨਸਾ ਪੁਲਿਸ ਨੇ ਵੱਡੇ ਖੁਲਾਸੇ ਕਰਕੇ ਤੇ ਨਾਲ ਦੀ ਨਾਲ ਇਹਨਾਂ ਚਾਰ ਨੌਜਵਾਨਾਂ ਦੀ ਤਲਾਸ਼ੀ ਲੈ ਕੇ ਦੋ ਸੌ ਅੱਸੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਨਾਲ ਹੀ ਪੂਰੀ ਜਾਣਕਾਰੀ ਵੀ ਜਿਹੜੀ ਪ੍ਰਸ਼ਾਸਨ ਦੇ ਵੱਲੋਂ ਸਾਂਝੀ ਕੀਤੀ ਹੈ। ਤਾਂ ਪੁਲਿਸ ਦਾ ਵੱਡਾ ਐਕਸ਼ਨ ਜਿਹੜਾ ਦੇਖਣ ਨੂੰ ਮਿਲਿਆ, ਪੁਲਿਸ ਨੇ ਕਾਰਵਾਈਆਂ ਕਰ ਦਿੱਤੀਆਂ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤਾਂ ਪ੍ਰਸ਼ਾਸਨ ਨੇ ਕੀ ਬਿਆਨਬਾਜ਼ੀ ਕੀਤੀ ਹੈ, ਉਹ ਤੁਸੀਂ ਸੁਣ ਸਕਦੇ ਹੋ। ਪਰ ਬਹੁਤ ਹੈਰਾਨ ਕਰ ਦੇਣ ਵਾਲਾ ਮਾਮਲਾ ਕਿ ਆਏ ਦਿਨ ਇਹ ਜਿਹੜੇ ਨੌਜਵਾਨ ਨੇ ਨਸ਼ੇ ਦੇ ਵਿੱਚ ਧੁੱਤ ਹੋ ਕੇ ਵੱਡੇ ਪੱਧਰ ਦੀ ਨਸ਼ਾ ਸਪਲਾਈ ਕਰਦੇ ਨੇ ਤੇ ਪ੍ਰਸ਼ਾਸਨ ਹੁਣ ਇਹਨਾਂ ਨੂੰ ਬਿਲਕੁਲ ਵੀ ਬਖਸ਼ਦਾ ਨਜ਼ਰ ਨਹੀਂ ਆ ਰਿਹਾ।
ਪੰਜਾਬ ਸਰਕਾਰ ਤੇ ਮਾਣਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਵਾਰ ਅਗੇਂਸਟ ਡਰੱਗਸ ਦੀ ਮੁਹਿੰਮ ਵਿੱਢੀ ਹੋਈ ਹੈ ਨਸ਼ਿਆਂ ਦੇ ਖਿਲਾਫ, ਉਹਦੇ ਸਬੰਧ ਚ ਡੀਆਈਜੀ ਬਠਿੰਡਾ ਰੇਂਜ ਸਰਦਾਰ ਹਰਜੀਤ ਸਿੰਘ ਤੇ ਐਸਐਸਪੀ ਮਾਨਸਾ ਸ਼੍ਰੀ ਭਾਗੀਰਥ ਮੀਨਾ ਜੀ ਦੀ ਦਿਸ਼ਾ ਨਿਰਦੇਸ਼ ਮੁਤਾਬਕ ਮਾਨਸਾ ਪੁਲਿਸ ਚੌਵੀ ਘੰਟੇ ਮੁਸਤੈਦੀ ਨਾਲ ਜਿਹੜੀ ਇਸ ਟਾਸਕ ਨੂੰ ਸਿਰੇ ਚੜਾਉਣ ਲਈ ਅ, ਆਪਣਾ ਕੰਮ ਕਰਦੀ ਰਹਿੰਦੀ ਹੈ। ਇਸੇ ਲੜੀ ਦੇ ਵਿੱਚ ਕੱਲ ਸਰਦੂਲਗੜ੍ਹ ਦੇ ਏਰੀਆ ਦੇ ਵਿੱਚ ਸਾਡੀ ਸੀਆਈਏ ਦੀ ਟੀਮ ਨੇ ਸਪੈਸ਼ਲ ਬ੍ਰਾਂਚ ਦੀ ਟਿਪ ਤੇ ਇੱਕ ਕਾਰ ਜਿਹੜੀ ਸ਼ੱਕੀ ਹਾਲਤ ਦੇ ਵਿੱਚ ਰੋਡ ਸਾਈਡ ਤੇ ਦੋ ਗੱਡੀਆਂ ਖੜੀਆਂ ਸੀ, ਜਿਨ੍ਹਾਂ ਚੋਂ ਇੱਕ ਗੱਡੀ 'ਚ ਚਾਰ ਨੌਜਵਾਨ ਬੈਠੇ ਸੀ। ਤਾਂ ਉਹ ਸ਼ੱਕ ਦੇ ਬਿਨਾਹ ਤੇ ਡੀਐਸਪੀ ਕਵਲਜੀਤ ਸਿੰਘ ਨੂੰ ਮੌਕੇ ਤੇ ਬੁਲਾ ਕੇ ਜਦੋਂ ਚੈੱਕ ਕੀਤਾ ਤਾਂ ਦੋ ਸੌ ਅੱਸੀ ਗ੍ਰਾਮ ਹੈਰੋਇਨ ਉਹਨਾਂ ਤੋਂ ਰਿਕਵਰ ਹੋਈ ਸੀ। ਤਾਂ ਉਹਨਾਂ ਨੂੰ ਅੱਜ ਕੋਰਟ 'ਚ ਪੇਸ਼ ਕਰਕੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਅਸੀਂ ਹਾਸਲ ਕੀਤਾ ਹੈਗਾ। ਤਾਂ ਉਹਨਾਂ ਦੇ ਬੈਕਵਰਡ ਫਾਰਵਰਡ ਲਿੰਕਸ ਚੈੱਕ ਕਰਕੇ ਤੇ ਉਹਨਾਂ ਦਾ ਰਿਕਾਰਡ ਔਰ ਪ੍ਰੀਵੀਅਸ ਰਿਕਾਰਡ ਖੰਗਾਲਿਆ ਜਾ ਰਿਹਾ ਕਿ ਪਹਿਲਾਂ ਕਿਹੜੇ ਕਿਹੜੇ ਕ੍ਰਾਈਮ 'ਚ ਇਨਵੋਲਵ ਰਹੇ ਨੇ।
ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਜੀ ਇਹ ਸਾਰੇ?
ਇਹ ਚਾਰੇ ਹੀ ਡਿਸਟ੍ਰਿਕਟ ਫਤਿਹਾਬਾਦ, ਹਰਿਆਣਾ ਏਰੀਆ ਦੇ ਬਿਲੋਂਗ ਕਰਦੇ ਨੇ ਜੀ।
ਅ, ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੈਗੇ ਕੋਈ ਇਸ ਤਰ੍ਹਾਂ ਦੇ?
ਇਹਨਾਂ ਚੋਂ ਇੱਕ ਅਕਿਊਜ਼ਡ ਹੈ ਜੀ ਸ਼ੁਭਮ ਕੁਮਾਰ, ਉਹ ਪਤਾ ਲੱਗਿਆ ਵੀ ਉਹਦੇ ਤੇ ਲੜਾਈ ਝਗੜੇ ਤੇ ਨਸ਼ੇ ਦੇ ਪਹਿਲਾਂ ਵੀ ਪਰਚਾ ਦਰਜ ਹੈ ਚਿੱਟੇ ਦਾ। ਤੋ ਬਾਕੀ ਡਿਟੇਲਸ ਜਿਵੇਂ ਜਿਵੇਂ ਸਾਨੂੰ ਆਉਣਗੀਆਂ, ਅਸੀਂ ਮੀਡੀਆ ਨੂੰ ਰਿਵੀਲ ਕਰ ਦਾਂਗੇ।
ਸਰ, ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਵੀ ਇਹਨਾਂ ਨੇ ਕਿੱਥੇ ਡਿਲੀਵਰ ਕਰਨਾ ਸੀ ਜਾਂ ਕਿਸ ਵਿਅਕਤੀ ਨਾਲ ਇਹਨਾਂ ਦੇ ਲਿੰਕ ਸੀ?
ਅੱਜ ਰਾਤ ਕਿਉਂਕਿ ਰਾਉਂਡ ਅਪ ਕੀਤੇ ਨੇ ਤੇ ਅ, ਅੱਜ ਪੇਸ਼ ਕੀਤੇ ਸਵੇਰੇ ਕੋਰਟ 'ਚ, ਤਿੰਨ ਦਿਨ ਦਾ ਅਸੀਂ ਰਿਮਾਂਡ ਹਾਸਲ ਕੀਤਾ ਹੈਗਾ। ਤੋ ਇਹਨਾਂ ਦੀ ਮਜ਼ੀਦ ਪੁੱਛਗਿੱਛ ਕਰਕੇ ਬੈਕਵਰਡ ਫਾਰਵਰਡ ਲਿੰਕਸ ਦੇ ਵਿੱਚ ਜੋ ਵੀ ਡਿਟੇਲ ਸਾਹਮਣੇ ਆਉਣਗੀਆਂ, ਅਸੀਂ ਮੀਡੀਆ ਨੂੰ ਅਪਡੇਟ ਕਰ ਦਾਂਗੇ।
ਕੋਈ ਬਰੀਫ ਦੱਸਿਆ ਕੁਛ ਉਹਨੇ?
ਬਰੀਫ ਤਾਂ ਇਹੀ ਹੈ ਜੀ ਫਿਲਹਾਲ ਤਾਂ, ਜਿਹੜੀ ਮਾਲ ਮੌਕੇ ਤੋਂ ਰਿਕਵਰ ਹੋਇਆ ਹੈਗਾ। ਹੁਣ ਰਿਮਾਂਡ ਦੇ ਦੌਰਾਨ ਡਿਟੇਲ ਕਰਾਂਗੇ ਜੀ।